ਮੰਮੀ ਤੇ ਕੱਲ ਦੇ ਨਾਨਕੇ ਚਲ ਗਏ ਆ ਤੇ ਸੋਨੂੰ ਵੀ ਆਉਣ ਵਾਲੇ ਆ, ਰੋਟੀ ਬਣਾਉਣ ਦਾ ਟਾਈਮ ਹੋ ਗਿਆ ਵਾ। ਧਾਰਾਂ ਧੂਰਾਂ ਵੀ ਕੱਢਣੀਆਂ ਪੈਣੀਆਂ। ਮੈਂ ਨੀ ਗੋਹੇ ਨੂੰ ਹੱਥ ਲਾਉਣਾ, ਨਹੀਂ ਤੇ ਮੈਨੂੰ ਧਾਰਾਂ ਕੱਢਣੀਆਂ ਪੈਣੀਆਂ, ਮੈਨੂੰ ਹੀ ਗੋਹਾ ਸੁੱਟਣਾ ਪੈਣਾ ਵਾ। ਆਪੇ ਦੀਦੀ ਕਰੇਗੀ ਇਹ ਕੰਮ, ਮੈਂ ਤੇ ਸਬਜ਼ੀ ਭਾਜੀ ਬਣਾਵਾਂ।
ਪੂਨਮ, ਮੰਮੀ ਕਿੱਥੇ ਗਏ ਆ?
ਦੀਦੀ, ਮੰਮੀ ਗਏ ਆ ਮਾਮੇ ਪਿੰਡ ਗਏ ਜੇ।
ਮਾਮੇ ਪਿੰਡ ਕੀ ਕਰਨ ਗਏ?
ਮਾਮੀ ਠੀਕ ਨਹੀਂ ਸੀ।
ਮਾਮੀ ਨੂੰ ਕੀ ਗੱਲ ਹੋਈ?
ਉਹ ਉਹਨਾਂ ਦੇ ਪੱਥਰੀ ਸੀਗੀ, ਦਾਖਲ ਕਰਾਇਆ ਸੀ ਉਹਨਾਂ ਨੂੰ ਤੇ ਆਪਰੇਸ਼ਨ ਹੋਇਆ ਵਾ ਤੇ ਉਹਨਾਂ ਦੇ ਲਾਗੇ ਗਏ ਆ।
ਲਵਲੀ ਵੀ ਨਾਲ ਗਿਆ?
ਹਾਂਜੀ, ਲਵਲੀ ਵੀ ਨਾਲ ਹੀ ਗਿਆ ਜੇ।
ਕੀ ਬਣਾਉਣ ਲੱਗੀ ਤੂੰ?
ਮੈਂ ਸਬਜ਼ੀ ਬਣਾਉਣ ਲੱਗੀ ਆ, ਸੋਨੂੰ ਆਉਣ ਵਾਲੇ ਆ ਪੈਲੀ ਚੋਂ।
ਅੱਛਾ।
ਤੇ ਮੈਂ ਸਬਜ਼ੀ ਬਣਾ ਲੈਣੀ ਆ, ਤੁਸੀਂ ਫੁਲਕੇ ਲਾ ਲਓ।
ਨਹੀਂ ਪੂਨਮ, ਮੈਂ ਫੁਲਕੇ ਨਹੀਂ ਲਾਉਣੇ, ਮੈਂ ਚਾਚੀ ਘਰ ਚੱਲੀ, ਮੈਨੂੰ ਕੰਮ ਹੀ ਉੱਥੇ।
ਦੀਦੀ, ਫੁਲਕੇ ਲਾ ਕੇ ਚੱਲ ਜਿਓ, ਥੋੜਾ ਹੀ ਟਾਈਮ ਲੱਗਣਾ ਵਾ।
ਨਹੀਂ, ਤੂੰ ਫੁਲਕੇ ਲਾ ਲਈ, ਜਲਦੀ ਲੱਥ ਜਾਣੇ ਆ। ਮੈਨੂੰ ਕੰਮ ਆ ਜ਼ਰੂਰੀ, ਮੈਂ ਉੱਥੇ ਚੱਲੀ ਆ।
ਦੀਦੀ, ਫੁਲਕੇ ਲਾ ਕੇ ਚੱਲ ਜਿਓ। ਹਾਂ।
ਨਹੀਂ, ਕੋਈ ਨਹੀਂ, ਤੂੰ ਕਰ ਲੈ। ਕੋਈ ਨਹੀਂ, ਕਰ ਲੈ ਤੂੰ, ਮੈਂ ਚੱਲੀ, ਮੈਨੂੰ ਕੰਮ ਹੀ ਜ਼ਰੂਰੀ। ਆਪੇ ਕਰ ਲੂਗੀ ਕਿ ਕੰਮ ਕਰ ਨਹੀਂ ਸਕਦੀ? ਜਦੋਂ ਇਹ ਮੈਂ ਵਿਆਹੀ ਆਈ, ਮੈਂ ਕਰਦੀ ਰਹੀ, ਇਹ ਕਰ ਲੂ, ਇਹਨੂੰ ਕੀ ਹੈ? ਬਹਾਨੇ ਮਾਰਦੀ ਰਹਿੰਦੀ ਹੈ। ਮੈਂ ਜਾਨੀ ਨਾ ਚਾਚੀ ਘਰ।
ਦੀਦੀ ਵੀ ਨਾ ਹੱਦ ਹੀ ਕਰਦੇ ਆ, ਕਿਸੇ ਕੰਮ ਨੂੰ ਹੱਥ ਲਾ ਕੇ ਰਾਜੀ ਨਹੀਂ ਆ। ਹੁਣ ਦੋ ਫੁਲਕੇ ਲਾਉਣ ਨੂੰ ਕਿਹਾ ਸੀ, ਉਹ ਵੀ ਨਹੀਂ ਲਾ ਕੇ ਗਏ। ਸਾਰਾ ਕੰਮ ਮੇਰੇ ਕੋਲ ਕਰਵਾਉਂਦੇ, ਫਿਰ ਵੀ ਕਹਿੰਦੇ ਕਿ ਵੀ ਨਾ, ਮੈਂ ਹੀ ਕਰਦੀ ਕੰਮ ਸਾਰਾ। ਮੈਨੂੰ ਨਾ ਹੁਣ ਇੱਕ ਪਾਸੇ ਗੱਲ ਲਾਉਣੀ ਪੈਣੀ ਆ। ਆਉਂਦੇ ਆ ਮੰਮੀ ਤੇ ਗੱਲ ਕਰਦੀ ਆ ਇਹਨਾਂ ਨਾਲ।
ਮੈਂ ਚਾਚੀ ਘਰ ਘੜੀ ਬਹਿ ਕੇ ਆਉਂਦੀ ਆ, ਆਪੇ ਕਰੂਗੀ ਕੰਮ।
ਪੂਨਮ, ਆਇਓ, ਮੇਰੀ ਗੱਲ ਸੁਣਿਓ।
ਲੱਗਦਾ ਸੋਨੂੰ ਆ ਗਏ, ਆਵਾਜ਼ ਮਾਰਨ ਡਏ ਆ। ਮੈਂ ਗੱਲ ਸੁਣ ਕੇ ਆਵਾਂ ਉਹਨਾਂ ਦੀ। ਰੋਟੀ ਤੇ ਬਣੀ ਨਹੀਂ ਹਜੇ ਤੇ ਉਹਨਾਂ ਨੂੰ ਤਾਂ ਭੁੱਖ ਲੱਗੀ ਹੋਣੀ ਆ, ਰੋਟੀ ਖਾਣ ਆਏ ਹੋਣੇ ਆ। ਜਾਨੀ, ਉਹਨਾਂ ਦੀ ਗੱਲ ਸੁਣ ਕੇ ਆਉਂਦੀ ਆ।
ਇੱਥੇ ਆ ਜਾਓ, ਇੱਥੇ ਬਹਿ ਜਾਓ।
ਹਾਂਜੀ ਸੋਨੂੰ।
ਰੋਟੀ ਬਣੀ ਆ ਕਿ ਨਹੀਂ ਬਣੀ?
ਕੰਮ ਹੀ ਬੜੇ ਪੈਂਦੇ ਆ। ਭਾਬੀ ਤੁਹਾਡੀ ਤਾਂ ਕੰਮ ਨੂੰ ਹੱਥ ਨਹੀਂ ਲਾਉਂਦੀ ਕਿਸੇ ਨੂੰ, ਮੈਂ ਇਕੱਲੀ ਕੀ ਕੀ ਕਰਾਂ?
ਹੱਦ ਹੋ ਗਈ ਹੈ ਤੁਹਾਡੀ, ਤੁਸੀਂ ਦੋ ਜਾਣੀਆਂ ਅਜੇ ਤੱਕ ਤੁਹਾਡੇ ਕੋਲ ਰੋਟੀ ਨਹੀਂ ਬਣੀ।
ਰੋਟੀ ਮੈਂ ਹੁਣ ਦੱਸ ਤੁਹਾਡੇ ਸਾਹਮਣੇ ਹੀ ਆ, ਸਾਰਾ ਘਰ ਦਾ ਕੰਮ ਵੀ ਮੈਂ ਇਕੱਲੀ ਕਰਨੀ ਆ। ਭਾਬੀ ਤੁਹਾਡੀ ਤੇ ਬਹਾਨਾ ਮਾਰ ਕੇ ਚਲ ਗਈ ਆ ਚਾਚੀ ਵੱਲ।
ਕਿਹੜੀ ਚਾਚੀ ਕੋ ਗਈ?
ਬੀਰੀ ਚਾਚੀ ਵੱਲ ਗਏ ਜੇ।
ਉਧਰ ਨਾ ਜਾਣ ਦਿਆ ਕਰੋ, ਉਹਦਾ ਤਾਂ ਸੁਭਾਅ ਹੀ ਬੜਾ ਹੋਰ ਹਿਸਾਬ ਦਾ, ਉਹਨੇ ਚੁੱਕਣਾ ਦੇ ਕੇ ਘਲਾ ਦੇਣਾ, ਮੁੜ ਕੇ ਤੁਸੀਂ ਲੜਦੀਆਂ ਰਹੋਗੀਆਂ।
ਲੜਨਾ ਕੀ ਆ, ਦੀਦੀ ਤੇ ਓਦਾਂ ਵੀ ਲੜਨ ਵਾਲੇ ਕੰਮ ਕਰਦੀ ਆ, ਬਹਾਨੇ ਮਾਰ ਕੇ ਨਿਕਲ ਜਾਂਦੀ ਆ, ਕੰਮ ਕੋਈ ਕਰਦੀ ਨਹੀਂ ਕਰਦਾ।
ਕੋਈ ਨਹੀਂ, ਆਉਂਦੀ ਆ ਮੰਮੀ ਤੇ ਫਿਰ ਮੈਂ ਕਰਦਾ ਗੱਲ। ਏਦਾਂ ਨਹੀਂ ਗੱਲ ਬਣਨੀ।
ਗੱਲ ਤੁਸੀਂ ਕੀ ਕਰਨੀ, ਗੱਲ ਮੈਂ ਆਪ ਕਰਨੀ ਤੁਹਾਡੇ ਨਾਲ ਤੇ ਮੰਮੀ ਨਾਲ ਵੀ, ਮੰਮੀ ਨੂੰ ਆ ਲੈਣ ਦਿਓ। ਹੁਣ ਇੱਕ ਪਾਸਾ ਤੁਹਾਨੂੰ ਕਰਨਾ ਹੀ ਪੈਣਾ ਵਾ, ਦੀਦੀ ਤੇ ਕੋਈ ਕੰਮ ਨਹੀਂ ਕਰਦੀ, ਮੈਂ ਹੁਣ ਇਕੱਲੀ ਕੋਈ ਇੰਨਾ ਬਰਦਾਸ਼ਤ ਨਹੀਂ ਹੁੰਦਾ, ਸਾਰਾ ਘਰ ਦਾ ਕੰਮ ਵੀ ਕਰਾਂ ਤੇ ਦੀਦੀ ਆਪਣਾ ਨੰਬਰ ਬਣਾਉਂਦੀ ਮੰਮੀ ਦੇ ਗਾੜੀ ਕਿ ਵੀ ਮੈਂ ਬੜਾ ਕੰਮ ਕਰਦੀ ਆ, ਕੰਮ ਸਾਰਾ ਮੇਰੇ ਕੋਲ ਕਰਵਾਉਂਦੇ ਏਦਾਂ।
ਕੋਈ ਨਹੀਂ, ਆ ਲੈਣ ਦੇ ਮੰਮੀ ਨੂੰ, ਫਿਰ ਕਰਦੇ ਆ ਗੱਲ।
ਆ ਤੁਹਾਨੂੰ ਇੱਕ ਪਾਸੇ ਦੀ ਗੱਲ ਹੁਣ ਕਰ ਲਿਓ ਚੰਗਾ ਮੰਮੀ ਦੇ ਨਾਲ।
ਕੋਈ
ਨਹੀਂ, ਮੈਂ ਰੋਟੀ ਬਣਾ ਕੇ ਫਿਰ ਤੁਹਾਡੇ ਵਾਸਤੇ।
ਲੈ ਆਓ, ਲੈ ਆਓ, ਭੁੱਖ ਲੱਗੀ ਆ ਤੇ ਮੈਂ ਜਾਣਾ ਵਾ, ਫਿਰ ਲਾਈਟ ਆ ਜਾਣੀ ਆ ਫਿਰ।
ਠੀਕ ਆ, ਮੈਂ ਲੈ ਆਉਂਦੀ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂਜੀ ਠੀਕ ਠਾਕ ਵਧੀਆ।
ਠੀਕ ਆ, ਬਹਿ ਜਾ।
ਬਾਹਰ ਬੈਠੇ ਚਾਚੀ ਜੀ?
ਬਾਹਰ ਓਦਾਂ ਹੀ ਬੈਠੀ ਆ, ਭਾਈ ਡਿੱਕਣ ਸਬਜ਼ੀ ਲੈਣੀ ਸੀ ਤੇ ਮੈਂ ਕਿਹਾ ਚੱਲ ਇੱਥੇ ਵੇਹਨੀ ਆ, ਤੇ ਭਾਈ ਨਹੀਂ ਕੋਈ ਆਇਆ।
ਬਾਹਰ ਤੇ ਗਰਮੀ ਬੜੀ ਆ।
ਆ ਜਾ ਫਿਰ ਆਪਾਂ ਅੰਦਰ ਬਹਿਨੇ ਆ, ਗੱਲਾਂ ਕਰਦੇ ਆ।
ਚਲੋ ਅੰਦਰ ਅੰਦਰ ਚੱਲ ਜਾਣੇ, ਬਾਹਰ ਗਰਮੀ ਬੜੀ ਆ।
ਹੈਂ, ਆ ਜਾ। ਗਰਮੀ ਬੜੀ, ਆ ਜਾ ਅੰਦਰ। ਆ ਜਾ ਪੁੱਤ, ਇੱਥੇ ਬਹਿ ਜਾ। ਹੋਰ ਸੁਣਾ?
ਬਾਹਰ ਤੇ ਗਰਮੀ ਬੜੀ ਚਾਚੀ ਜੀ, ਤੁਸੀਂ ਬਾਹਰ ਬੈਠੇ ਹੋ।
ਆ ਗਰਮੀ ਬੜੀ ਸੀ ਤੇ ਮੈਂ ਭਾਈ ਨੂੰ ਡਿੱਕਣ ਡਈ ਹਾਂ, ਆਇਆ ਹੀ ਨਹੀਂ। ਹੋਰ ਸੁਣਾ ਤੂੰ, ਕਿੱਦਾਂ ਆਉਣੇ ਹੋਏ ਫਿਰ?
ਓਦਾਂ ਹੀ ਚਾਚੀ, ਮੈਂ ਕਿਹਾ ਘੁੰਮ ਫਿਰ ਕੇ ਆਉਣੀ, ਚਾਚੀ ਵੱਲੋਂ ਹੋ ਕੇ ਆਉਣੀ ਆ।
ਤੇ ਸੱਸ ਕਿੱਥੇ ਗਈ ਆ?
ਮੰਮੀ ਤੇ ਕੱਲ ਦੇ ਮਾਮੇ ਪਿੰਡ ਗਏ ਆ।
ਤੇ ਕੀ ਗੱਲ, ਓਦਾਂ ਹੀ ਗਏ ਆ?
ਆਪਰੇਸ਼ਨ ਹੋਣਾ ਮਾਮੀ ਦਾ ਕਿ ਪਤਾ ਨਹੀਂ ਮੈਨੂੰ ਹੋ ਗਿਆ ਕਿ ਹੋਣਾ ਹੀ ਆ।
ਅੱਛਾ ਅੱਛਾ, ਤੇ ਜਠਾਣੀ ਦਰਾਣੀ ਦਾ ਕੀ ਹਾਲ ਆ?
ਦਰਾਣੀ ਡਈ ਆ ਕੰਮ ਕਰਨ, ਮੈਨੂੰ ਆਂਦੀ ਰੋਟੀਆਂ ਲਾ ਦੇ। ਇੰਨੀ ਗਰਮੀ 'ਚ ਮੈਂ ਸਾਰੇ ਟੱਬਰ ਦੀਆਂ ਰੋਟੀਆਂ ਲਾਵਾਂ?
ਰਹਿਣ ਦੇ, ਆਪੇ ਕਰਦੀ।
ਕੰਮ ਕਰੇਗੀ ਕਿ ਜਦੋਂ ਮੈਂ ਵਿਆਹੀ ਆਈ ਮੈਨੂੰ ਕਰਦੀ, ਇਹ ਕਰ ਨਹੀਂ ਸਕਦੀ, ਇਹਨੂੰ ਕੀ ਹੋਇਆ?
ਆਹੋ, ਉਹ ਵੀ ਕਰੇ ਕਰੇ ਕਿ ਤੇਰੇ ਸਿਰ ਠੇਕਾ, ਆਪੇ ਕਰੇ ਨਾ ਕਰੇ।
ਨਹੀਂ ਨਹੀਂ ਚਾਚੀ ਜੀ, ਮੈਂ ਨਹੀਂ ਕਰਦੀ, ਮੈਨੂੰ ਕੀ ਲੋੜ ਕਰਦੀ, ਮੈਂ ਸਾਰੇ ਟੱਬਰ ਨੂੰ ਰੋਟੀਆਂ ਪਕਾ ਪਕਾ ਕੇ ਦਵਾਂ।
ਉਹੀ ਨਾ, ਤੇ ਪੈਸੇ
ਕਦੇ ਤੇ ਫਿਰ ਵੀ ਨਿੱਕੀ ਦਰਾਣੀ ਦੀ ਹੋਣੀ ਆ।
ਅੱਛਾ, ਆਹੋ।
ਉਹਨੂੰ ਹੀ ਚੰਗਾ ਜਾਣਦੇ ਆ।
ਆਹੋ, ਨਹੀਂ ਨਹੀਂ, ਤੂੰ ਵੀ ਨਾ ਕਰਿਆ ਕਰ, ਆਪੇ ਕਰੇ ਨਾ ਕਰੇ, ਕੋਈ ਗੱਲ ਨਹੀਂ। ਤੇ ਹੋਰ ਕਿੱਦਾਂ, ਪੈਸਾ ਧੇਲਾ ਕਿਹਦੇ ਹੱਥ 'ਚ ਹੁੰਦਾ ਵਾ?
ਪੈਸਾ ਧੇਲਾ ਮੇਰੀ ਸੱਸ ਦੇ ਹੱਥ 'ਚ ਹੀ ਹੁੰਦਾ ਵਾ। ਉਹ ਕਿਹੜਾ ਮੈਨੂੰ ਦਿੰਦੀ, ਉਹ ਨਿੱਕੀ ਦਰਾਣੀ ਨੂੰ ਬਸ ਓਨਾ ਹੀ ਕਰਦੀ।
ਆਹੋ, ਉਹਨੇ
10 ਮੰਗੇ 10 ਦੇ ਦਿੰਦੀ, ਪੰਜ ਮੰਗੇ ਪੰਜ ਦੇ ਦਿੰਦੀ।
ਤੇ ਤੂੰ ਵੀ ਨਾ ਕਰਿਆ ਕਰ, ਰਹਿਣ ਦਿਆ ਕਰ।
ਕਰਦੀ।
ਉਹ ਵੀ ਉਹਦੀ ਬਣਦੀ ਆ, ਉਹ ਵੀ ਉਹਦੀ ਬਣਦੀ, ਦੂਜੀ ਦੀ ਨੂੰਹ ਦੀ, ਤੇਰੀ ਨਹੀਂ ਬਣਦੀ। ਰਹਿਣ ਦਿਆ ਕਰ ਤੂੰ ਵੀ। ਆਹੋ।
ਮੈਂ ਤੇ ਚਾਚੀ ਜੀ ਬਹੁਤ ਤੰਗ ਆ ਆਪਣੀ ਸੱਸ ਤੋਂ।
ਆਹੋ, ਤੂੰ ਕਰਿਆ ਹੀ ਨਾ ਕਰ, ਤੂੰ ਬਹਿ ਜਾ ਕਰ, ਆਪੇ ਕਰਨ ਨਾ ਕਰਨ।
ਜਿਹੜੀ ਮੇਰੀ ਦਰਾਣੀ ਆ ਨਾ, ਉਹ ਵੀ ਮੇਰੀ ਸੱਸ ਦੇ ਨਾਲ ਰਲ ਕੇ ਨਾ ਤੇ ਮੇਰੀਆਂ ਚੁਗਲੀਆਂ ਕਰਦੀ ਆ।
ਆਹੋ। ਹੋਰ ਉਹ ਰਲੀਆਂ ਹੋਈਆਂ ਦੋਵੇਂ।
ਇੱਕ ਦਿਨ ਮੈਂ ਵੇਖਿਆ ਸੀ ਇਹਨਾਂ ਨੂੰ ਗੱਲਾਂ ਕਰਦੀਆਂ।
ਅੱਛਾ।
ਪਰ ਮੈਂ ਚੁੱਪ ਹੀ ਰਹੀ, ਹੁਣ ਮੈਂ ਨਾ ਇੱਕ ਵਾਰ ਕਰਨੀ ਗੱਲ ਆਪਣੀ ਦਰਾਣੀ।
ਨਹੀਂ ਨਹੀਂ, ਤੂੰ ਕਰੀਂ ਗੱਲ, ਕਰੀਂ ਤੂੰ ਗੱਲ। ਇਹ ਥੋੜਾ ਆ ਚੁਗਲੀਆਂ ਕਰਨ ਦਾ ਕੰਮ ਵੀ ਤੂੰ ਕਰੇ ਸਾਰਾ। ਚੱਲ ਪੁੱਤ ਬਹਿ ਫਿਰ, ਮੈਂ ਚਾਹ ਲਿਆਉਣੀ ਤੇਰੇ ਜੋਗੀ ਬਣਾ।
ਨਹੀਂ ਚਾਚੀ, ਚਾਹ ਨਹੀਂ ਨਹੀਂ, ਚਾਹ।
ਨਹੀਂ ਪੁੱਤ, ਪੀਨੇ ਘੁੱਟ ਘੁੱਟ। ਮੈਂ ਵੀ ਪੀ ਲੂੰ ਤੇਰੇ ਬਹਾਨੇ ਨਾਲ ਪੁੱਤ, ਕੋਈ ਨਹੀਂ। ਮੈਂ ਲਿਆਉਣੀ ਬਣਾ ਕੇ, ਬਹਿ ਤੂੰ, ਬਹਿ ਮੇਰਾ ਪੁੱਤ ਤੂੰ।
ਮੈਂ ਤਾਂ ਆਪਣਾ ਕੰਮ ਕਰ ਲਿਆ ਹੁਣ, ਹੁਣ ਆਪੇ ਦੇਖਣਗੀਆਂ ਜਿੱਦਾਂ ਮਰਜ਼ੀ। ਮੈਂ ਹੁਣ ਤੂੰ ਲੂਤੀ ਲਾਤੀ ਆ, ਉਹ ਕਰਨਗੇ ਆਪੇ। ਹਾਂ, ਹੁਣ ਚਾਹ ਪਿਆਲ ਦੇਣੀ ਘੁੱਟ ਕੇ, ਹੁਣ ਆਈ ਆ, ਚਾਹ ਪਿਆਲ ਦੇਣੀ ਆ। ਆ ਲੈ ਪੁੱਤ, ਪੀ ਲਾ ਚਾਹ।
ਰਹਿਣ ਦੇਣੀ ਚਾਚੀ ਜੀ, ਤੁਸੀਂ ਐਵੇਂ ਖੇਚਲ।
ਚੱਲ ਕੋਈ ਨਹੀਂ, ਪੀ ਲਾ ਪੁੱਤ, ਫਿਰ ਕੀ ਆ?
ਬਹਿ ਜਾਓ ਤੁਸੀਂ।
ਤੂੰ ਕਿਹੜੀ ਰੋਜ਼ ਤੁਰੀ ਆ, ਪੀ ਲਾ, ਪੀ ਲਾ, ਕੋਈ ਨਹੀਂ।
ਚਾਚੀ, ਚਾਹ ਬੜੀ ਸਵਾਦ ਬਣਾਈ ਤੁਸੀਂ।
ਹਾਂ, ਬਹਿ ਜਾ ਹੁਣ ਪੁੱਤ, ਰੋਟੀ ਖਾ ਕੇ ਜਾਈਂ, ਰੋਟੀ ਲੱਗੀ ਬਣਾਉਣ ਹੁਣ ਮੈਂ।
ਕੋਈ ਨਹੀਂ ਚਾਚੀ ਜੀ, ਮੈਂ ਸ਼ਾਮਾਂ ਤੱਕ ਇੱਥੇ ਹੀ ਆ।
ਹਾਂ, ਕੋਈ ਨਹੀਂ, ਰੋਟੀ ਲੱਗੀ ਬਣਾਉਣ ਤੇ ਰੋਟੀ ਖਾ ਕੇ ਤੇ ਫੇਰ ਜਾਈਂ ਹੁਣ, ਚੰਗਾ?
ਕੋਈ ਨਹੀਂ, ਮੈਂ ਇੱਥੇ ਹੀ ਆ ਸ਼ਾਮਾਂ ਤੱਕ।
ਹਾਂ, ਠੀਕ ਆ।
ਚਾਚੀ, ਟਾਈਮ ਵਾਹਵਾ ਹੋ ਗਿਆ ਵਾ।
ਹਾਂ, ਕੋਈ ਨੀ, ਰੋਟੀ ਖਾ ਲਈ। ਸਵਾਦ ਬਣੀ ਸਬਜ਼ੀ?
ਸਬਜ਼ੀ ਬੜੀ ਸਵਾਦ ਬਣਾਈ ਸੀ।
ਖਾਧੀ ਰੱਜ ਅੱਛਾ।
ਮੇਰੀ ਨੂੰ ਨਹੀਂ ਬਣਾਉਣੀ ਆਉਂਦੀ। ਉਹ ਨਹੀਂ ਚੰਗੀ ਬਣਾਉਂਦੀ।
ਉਹ ਬਣਾਉਂਦੀ ਘੱਟ।
ਖਾ ਲਏ, ਹੁਣ ਮੈਂ ਰੱਜ ਗਈ, ਹੁਣ ਮੈਂ ਕਿਹੜਾ ਜਾ ਕੇ ਖਾਣੀ।
ਆਹੋ, ਚੱਲ ਕੋਈ ਨਹੀਂ, ਰੱਜ ਗਈ ਆ। ਤੇ ਉਹ ਸੱਸ ਤੇਰੀ ਬਣਾ ਲੈਂਦੀ ਰੋਟੀ ਰਾਟੀ ਵਾਹਵਾ?
ਮੈਂ ਕਿਹੜਾ ਕਰਦੀ ਕੁਛ।
ਹਾਂ, ਤਾਂ ਹੀ ਨਹੀਂ ਫੇਰ ਬਣਾਉਣੀ ਆਉਂਦੀ।
ਨਿੱਕੀ ਵੀ ਕੰਨ ਕੇ ਮਾਰ ਛੱਡਦੀ ਆ। ਕਦੀ ਕਹਿ ਦਿੰਦੀ ਮੇਰੇ ਢਿੱਡ ਪੀੜ ਹੋਣ ਡਈ ਆ, ਕਦੀ ਕਹਿੰਦੀ ਮੈਂ ਸਿਰ ਪੀੜ, ਉਹ ਵੀ ਆਪਣੇ ਅੰਦਰ ਵੜ ਜਾਂਦੀ ਆ।
ਅੱਛਾ, ਤੂੰ ਵੀ ਵੜ ਜਿਆ ਕਰ ਚੁੱਪ ਕਰਕੇ।
ਮੈਂ ਆਪਣੇ ਅੰਦਰ ਹੀ ਰਹਿੰਦੀ ਆਂ।
ਆਹੋ, ਤੂੰ ਵੀ ਆਪੇ ਕਰੇ ਨਾ ਕਰੇ, ਤੂੰ ਵੀ ਨਾ ਚੁੱਪ ਕਰਕੇ ਬਹਿ ਜਿਆ ਕਰ, ਚੰਗਾ?
ਮੈਂ ਨਹੀਂ ਕਰਦੀ ਹੁੰਦੀ।
ਆਹੋ।
ਚਾਚੀ, ਮੈਂ ਜਾਨੀ ਆ ਫਿਰ।
ਬਹਿ ਜਾ, ਕੋਈ ਨਹੀਂ।
ਨਹੀਂ ਨਹੀਂ, ਮੈਂ ਜਾਨੀ ਆ, ਟਾਈਮ ਬੜਾ ਹੋ ਗਿਆ। ਸ਼ਾਮਾਂ ਪੈ ਗਈਆਂ, ਉਹਨੇ ਕਹਿਣਾ ਉਹ ਤੇ ਅੱਗੇ ਕੰਮ ਦੇ ਬਹਾਨੇ ਲੱਭਦੀ ਆ। ਮੈਂ ਜਾਨੀ ਆ।
ਅੱਛਾ, ਅੱਛਾ।
ਹਾਏ, ਸ਼ਾਮਾਂ ਪੈ ਗਈਆਂ ਵਾ, ਦੀਦੀ ਹਜੇ ਤੱਕ ਨਹੀਂ ਆਏ। ਰੋਟੀ ਪਾਣੀ ਦਾ ਵੀ ਟਾਈਮ ਹੋ ਗਿਆ ਤੇ ਉੱਤੋਂ ਗਾਈ ਦੀ ਧਾਰ ਕੱਢਣ ਦਾ ਵੀ ਟਾਈਮ ਹੋ ਗਿਆ ਵਾ।
ਹਾਂਜੀ।
ਆ ਗਏ ਜੀ ਤੁਸੀਂ? ਤੇ ਸ਼ਾਮਾਂ ਹੀ ਪਾ ਆਏ ਆ।
ਗੱਲਾਂ ਕਰਦਿਆਂ ਪਤਾ ਨਹੀਂ ਲੱਗਾ ਟਾਈਮ ਦਾ।
ਟਾਈਮ ਦਾ ਪਤਾ ਨਹੀਂ ਲੱਗਾ ਤੇ ਹੁਣ ਏਦਾਂ ਕਰੋ ਦੀਦੀ, ਗਾਈ ਦੀ ਧਾਰ ਕੱਢ ਲਿਆਓ ਜੇ ਆ ਗਏ ਆ ਤੇ ਟਾਈਮ ਨਾਲ।
ਧਾਰ ਮੈਂ, ਉਹ ਵੀ ਮੈਂ ਤਾਂ ਕਦੀ ਵੀ ਨਹੀਂ ਕੱਢਦੀ, ਮੈਂ ਤਾਂ ਕਦੀ ਆਪਣੇ ਪੇਕੇ ਨਹੀਂ ਕੱਢੀ, ਮੈਂ ਇੱਥੇ ਲੱਗੀ ਕੱਢਣ। ਜਿਹੜੇ ਕੱਲ ਦੇ ਗਏ ਉਹਨਾਂ ਨੂੰ ਨਹੀਂ ਪਤਾ ਵੀ ਧਾਰਾਂ ਕੱਢਣੀਆਂ ਮਗਰੋਂ।
ਦੀਦੀ, ਫਿਰ ਕੀ ਹੋਇਆ? ਉਹ 2 ਦਿਨ ਵਾਸਤੇ ਹੀ ਗਏ, ਜੇ ਧਾਰਾਂ ਕੱਢ ਲੋਗੇ ਫਿਰ ਕੀ ਹੋ ਜਾਊਗਾ?
ਜਿਹੜੇ ਉੱਥੇ ਜਾ ਕੇ ਬੈਠੇ ਉਹਨਾਂ ਨੂੰ ਕਹਿ ਕੇ ਆਣ ਕੇ ਧਾਰਾਂ।
ਘਰ ਦਾ ਕੰਮ ਵੀ ਨਹੀਂ ਕੋਈ ਕਰਦੇ।
ਮੇਰੇ ਕੋਲ ਨਹੀਂ ਹੁੰਦਾ, ਨਾ ਮੈਂ ਕਰਨਾ ਹੀ ਆ, ਨਾ ਮੇਰੇ ਕੋਲ ਹੁੰਦਾ ਹੀ ਆ।
ਧਾਰਾਂ ਕੱਢ ਲੋ, ਦੁੱਧ ਨਹੀਂ ਪੀਣਾ ਸ਼ਾਮ ਨੂੰ ਤੁਸੀਂ? ਦੀਦੀ, ਧਾਰ ਤੇ ਤੁਹਾਨੂੰ ਕੱਢਣੀ ਪੈਣੀ ਆ, ਜੋ ਮਰਜ਼ੀ ਹੋ ਜੇ।
ਮੈਂ ਨਹੀਂ ਕੱਢਣੀ ਧਾਰ, ਦੁੱਧ ਤੇ ਮੈਂ ਪੀਣਾ ਪੀਣਾ, ਨਾ ਮੈਂ ਧਾਰ ਕੱਢਣੀ ਤੇ ਨਾ ਮੈਂ ਜਾਣਾ ਹੀ ਆ ਕੱਢਣ।
ਤੁਸੀਂ ਕੀ ਰੌਲਾ ਪਾਇਆ ਵਾ? ਐਵੇਂ ਹੀ ਲੜੀ ਜਾਂਦੀਆਂ, ਕੀ ਗੱਲ ਹੋ ਗਈ ਆ?
ਤੁਹਾਡੀ ਭਾਬੀ ਨੂੰ ਪੁੱਛ ਲਓ ਕੀ ਗੱਲ ਹੋ ਗਈ ਆ।
ਧਾਰ ਵਾਸਤੇ ਡਈ ਕਹਿਣ ਮੈਨੂੰ, ਮੈਂ ਤੇ ਕੱਢਣੀ ਨਹੀਂ, ਦੁੱਧ ਮੈਂ ਪੀਣਾ ਪੀਣਾ।
ਵੇਖ ਲਓ, ਸਵੇਰੇ ਵੀ ਕੋਈ ਕੰਮ ਨਹੀਂ ਕਰਕੇ ਗਈ ਤੇ ਹੁਣ ਧਾਰ ਕੱਢਣ ਨੂੰ ਕਿਹਾ ਤੇ ਉਹ ਵੀ ਨਹੀਂ ਕੱਢਣ ਦੇ ਧਾਰ।
ਚੱਲ ਲੜੋ ਨਾ ਤੁਸੀਂ ਦੋਵੇਂ, ਜਾ ਬਾਲਟੀ ਲੈ ਕੇ ਆ Poonam, ਮੈਂ ਆਪੇ ਧਾਰ ਕੱਢ ਲੈਂਦਾ, ਕੋਈ ਨਹੀਂ। ਨਹੀਂ ਕੱਢਣੀ ਤੇ ਨਾ ਕੱਢੋ।
ਇਹ ਤੇ ਓਦਾਂ ਲੜਾਈ ਦੇ ਬਹਾਨੇ ਲੱਭਦੀ ਰਹਿੰਦੀ ਆ।
ਲਿਆ ਬਾਲਟੀ।
ਤੁਹਾਡੀ ਵੇਖ ਲਓ।
ਜਿੰਨੀ ਤੂੰ ਨਿੱਕੀ ਆ ਨਾ, ਓਨੀ ਤੂੰ ਤਿੱਖੀ ਆ।
ਲੜੋ ਨਾ, ਲਿਆਓ ਬਾਲਟੀ ਲਿਆਓ, ਮੈਂ ਲਿਆ ਕੇ ਕੱਢ ਲਿਆ। ਕੁੱਖ ਨਹੀਂ ਇਹਨਾਂ ਦਾ ਦੋਵਾਂ ਦਾ ਹਾਲ, ਲੜਦੀਆਂ ਹੀ ਰਹਿੰਦੀਆਂ ਜਦੋਂ ਮਰਜ਼ੀ ਵੇਖ ਲਓ, ਕੋਈ ਨਾ ਕੋਈ ਬਹਾਨਾ ਬਣਾ ਕੇ ਲੜਦੀਆਂ ਹੀ ਰਹਿੰਦੀਆਂ, ਲੜਦੀਆਂ ਰਹਿੰਦੀਆਂ। ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਵਾ। ਤੇ ਮੈਂ ਹੁਣ ਕੱਢ ਕੇ ਲਿਆਉਣਾ ਆਪ ਧਾਰ, ਮੈਨੂੰ ਹੀ ਕੱਢਣੀ ਪੈਣੀ।
ਵੇਖਿਆ ਮਿਸਣੀ ਜਿਹੀ, ਸਾਰਾ ਦਿਨ ਤੇ ਪਹਿਲਾਂ ਚਾਚੀ ਘਰ ਕੱਢ ਆਈ ਆ, ਹੁਣ ਆਣ ਕੇ ਕਹਿੰਦੀ ਆ ਮੈਂ ਨਹੀਂ ਧਾਰ ਕੱਢਣੀ। ਇੰਨੀ ਜ਼ਿਆਦਾ ਕੰਮ ਚੋਰ ਆ ਨਾ ਦੀਦੀ, ਕੋਈ ਹਿਸਾਬ ਨਹੀਂ ਆ। ਆ ਲਓ ਬਾਲਟੀ, ਕੱਢ ਲਿਆਓ ਧਾਰ।
ਮੈਂ ਲਿਆਉਣਾ ਫਿਰ ਧਾਰ ਕੱਢ ਕੇ।